ਲਾਓ ਲਾਓ ਜ਼ੋਰ ਲਾਓ ਮਾੜਾ ਜਿਹਾ।
ਚਲੋ ਬਈ ਆ ਜਾਓ।
ਪਾਲਾ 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 ਪਾਲਾ।
ਔਰ ਇੱਥੇ ਥੱਲੇ ਤਾਂ ਨਹੀਂ ਹੈਗੀ ਉਹ।
ਇੱਥੇ ਪਾ ਦੇਗਾ ਚੱਕ ਕੇ ਤਾਰ ਚੱਕ ਲੈ ਤਾਰ।
ਮੈਂ ਤਾਂ ਉਸੇ ਦੀ ਦੇਖਿਆ।
ਪੈਂਦੀ ਨਹੀਂ ਉਹ ਪੈ ਜੂਗੀ। ਉਹ ਮੜੀ ਸਿੱਧੀ ਕਰਦਾ ਪੈ ਗਈ ਲੈ।
ਮਾੜਾ ਜ਼ੋਰ ਨਹੀਂ ਲਾਉਂਦਾ ਇਹ ਮਿਸਤਰੀ, ਜ਼ੋਰ ਘੱਟ ਲਾਉਂਦਾ ਇਹ।
ਫੇਰ ਜੋਰ ਘੱਟ ਲਾਉਂਦਾ। ਆਹੋ ਨਾ ਮਾਰੀ ਨਾ ਮਾਰੀ, ਉਹ ਮਾਰੀ ਨਾ ਮਾਰੀ ਨਾ ਰਹਿਣ ਦੇ।
ਉਹ ਪਈ ਦੇ ਤਾਂ ਓਏ ਉਹ ਬੱਲੇ ਅੱਧਾ ਰਸਤਾ।
ਉਹ ਭਾਈ ਦੇ ਉਹ ਦੇਖੀ ਉਧਰ ਆ ਲੱਗਦਾ ਭਾਈ ਤਾਂ ਆਪ ਹੀ ਹੈ ਨਾ।
ਬੋਰ ਨੂੰ ਤਾਹਾਂ ਚੱਕੀ ਨੇ। ਇਹ ਬੋਰੀਆਂ ਚਾਰ ਹੀ ਧਰੀਆਂ ਮੇਜਰਾ।
ਗੋਰੀਆਂ ਹੈ ਨਹੀਂ ਪੱਟੀਆਂ ਨੇ ਰਸਤਾ
ਨਹੀਂ, ਚਾਰ ਨਾਲ ਹੀ ਵਗ ਜੂ ਥੱਲੇ।
ਚਾਰ ਨਾਲ ਜਿਹੜਾ ਨਵੀਂ ਉਹਨਾਂ ਨੇ
ਲਿਆਉਣੀਆਂ ਪੈਣੀਆਂ। ਨਹੀਂ, ਆਹ ਨਹੀਂ ਟਿਕਦੀਆਂ ਹੈਗੀਆਂ।
ਇਹਦਾ ਪਾਸੀਆਂ ਆ ਵੀ ਵੱਢ ਗਈ, ਉਹ ਵੀ ਵੱਢ ਗਈ, ਥੋੜੀ ਤਾਂ ਆ ਵੀ ਵੱਢ ਗਈ। ਉਹ ਹੋ ਗਈ ਮੈਂ।
ਅੱਛਾ, ਨਹੀਂ ਤੁਰਦਾ ਨਹੀਂ ਹੁਣ ਇਹ।
ਹਾਂ
ਕੀ ਆ ਤੂੰ ਆ ਥੱਲੇ ਪੋਲਾ ਆ ਜੇ, ਥੱਲੇ ਪੋਲਾ ਆ ਜੇ।
ਬੋਲਿਆ ਮੈਂ।
ਕੀ ਆ ਤੂੰ ਥੱਲੇ ਪੋਲਾ ਆ ਜੇ। ਮੈਂ ਕਿਹਾ
ਹਾਂ ਹਾਂ, ਇਹ ਜਾਊ ਤਾਂ ਉਹ ਤੋਂ ਬਾਅਦ ਕਿ ਜਾਊ।
ਕੈ ਪੈਪਾਂ ਬੈਠਣਗੀਆਂ ਹੁਣ ਇਹ।
ਉਹ ਹੈਗਾ ਬਹੁਤ ਜਾਊਗਾ ਜੀ ਕੋਲੇ ਦਾ।
ਕਿੱਲੀ ਅੜ ਗਈ, ਕਿੱਲੀ ਅੜ ਗਈ, ਕਿੱਲੀ ਅੜ ਗਈ। ਪਰਾਂ ਹੋਇਆ, ਅੱਖ ਅੱਖ 'ਚ ਮਾਰੂਗਾ ਉਹ, ਵਿੱਚ ਜਾਊਗੀ, ਵਿੱਚ ਜਾਊਗੀ। ਉਹ ਪਰੇ ਹੋ ਜਾ ਮੇਜਰਾ, ਜ਼ੋਰ ਨਾਲ ਮਾਰ, ਜ਼ੋਰ ਨਾਲ। ਉਹ ਨਿਕਲ ਆਊਗੀ। ਮੈਂ ਤੈਨੂੰ ਪਹਿਲਾਂ ਹੀ ਕਿਹਾ ਵਿੱਚ ਸਿੱਟੇਗਾ।
ਕੋਈ ਨਾ ਉਹਨਾਂ ਮੋਕੀ ਜਾਂਦੀ ਆ।
ਆ ਲੋਕੀ ਜਾਊ ਹੋਰ ਡੇਗ ਦੇ।
ਉਹੀ ਕੰਮ ਕਰਦਾ ਗਣੇਸ਼ਾ ਓਏ।
ਉਹ ਫੇਰ ਕੀ ਹੋ ਗਿਆ?
ਉਹ ਲੋਕੀ ਲੈ ਜੂ।
ਓਏ ਹੋਰ ਉਹੀ ਕੰਮ ਕਰਦਾ ਹੋਰ ਦਾ।
ਉਹ ਫੇਰ ਕੀ ਮਾਂ
ਆ ਸੱਬਲ ਫੜਾ।
ਨਾ
ਉਹ ਗੁੱਲਾ ਪਾ।
ਕੋਕੀ ਦਾ ਤਾਂ ਕਰਕੇ ਹੀ ਫੇਰ ਵੜ ਗਏ।
ਕੱਢ ਦੇ।
ਲਮਕ ਜਾ ਕਰਨ ਵਾਲਾ। ਮਹਾਪੁਰਸ਼ ਬੈਠੇ ਨੇ।